ਕਿਸਾਨ ਦੇ ਖੇਤਾਂ 'ਚੋਂ ਉੱਗੇ ਕਮਾਦ 'ਚੋਂ ਸਿੱਧੇ ਤਰੀਕੇ ਨਾਲ ਬਣੀ ਸ਼ੱਕਰ ਗੁੜ ਛੱਡ ਕੇ ਸਲਫਰ ਨਾਲ ਧੋ ਧੋ ਕੇ ਚਿੱਟੀ ਕੱਢੀ ਖੰਡ ਚੀਨੀ ਅਸੀਂ ਰੱਜ ਕੇ ਵਰਤਣ ਲੱਗ ਗਏ ਹਾਂ। ਕੈਸਾ ਵੇਲਾ ਆ ਗਿਆ ਨਾ। ਇਸ ਮਾਡਰਨ ਪੁਣੇ ਦੇ ਨਾਂ ਤੇ ਅਸੀਂ ਆਪਣੇ ਸਰੀਰ ਨਾਲ, ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਹਾਂ। ਬੇੜਾ ਗਰਕ ਹੋ ਰਿਹਾ ਦਿਨੋਂ ਦਿਨ। ਬੱਚਿਆਂ ਨੇ ਸਕੂਲ ਜਾਣਾ ਹੋਵੇ ਜਾਂ ਖੁਦ ਦਫ਼ਤਰ ਜਾਣਾ ਹੋਵੇ ਤੇ ਟੀਫਨ 'ਚ ਜਿਹੜੀ ਰੋਟੀ ਬੰਨ੍ਹਦੇ ਹਾਂ, ਉਹ ਕਿਸੇ ਨਾ ਕਿਸੇ ਫੋਇਲ ਪੇਪਰ, ਸਿਲਵਰ ਪੇਪਰ 'ਚ ਲਪੇਟਦੇ ਹਾਂ। ਪੋਣਿਆਂ ਦੇ ਵਿੱਚ ਸਾਨੂੰ ਸ਼ਰਮ ਆਉਂਦੀ ਹੈ। ਘਰ ਦੇ ਵਿੱਚ ਆਏ ਮਹਿਮਾਨ ਨੂੰ ਕੋਈ ਸ਼ਿਕੰਜਵੀ ਜਾਂ ਸ਼ਰਬਤ ਬਣਾਉਣ ਦੀ ਜਗ੍ਹਾ ਅਸੀਂ ਫਰਿੱਜ 'ਚੋਂ ਕੱਢ ਕੇ ਕੋਲਡ ਡਰਿੰਕ ਦਾ ਢੱਕਣ ਖੋਲ੍ਹ ਦਿੰਦੇ ਹਾਂ ਤੇ ਮਹਿਮਾਨ ਵੀ ਕਈ ਖੁਸ਼ ਰਹਿੰਦੇ ਨੇ ਕਿ ਸਾਨੂੰ ਸ਼ੱਕਰ ਵਾਲਾ ਸ਼ਰਬਤ ਪਿਆ ਤਾ ਜੀ। ਨਾ ਨਾ, ਸਾਨੂੰ ਤਾਂ ਕੋਲਡ ਡਰਿੰਕ ਦੇ ਨਾਲ ਅਗਲਿਆਂ ਨੇ ਕਾਜੂ ਦਿੱਤੇ ਨੇ ਅੱਠ ਦਸ ਮਹੀਨੇ ਪੁਰਾਣੇ ਡੱਬੇ 'ਚ ਪਏ। ਘਰ ਦੀ ਪਰਛੱਤੀ ਤੇ ਜਾਂ ਟੋਕਰੇ 'ਚ ਜਿਹੜੇ ਭਾਂਡੇ ਪਏ ਨੇ, ਕਈ ਵਾਰੀ ਉਹ ਵੀ ਸਾਫ਼ ਕਰਕੇ ਵਰਤੀਦੇ ਨੇ ਵੀ ਖੈਰ ਕਿਤੇ ਕੋਈ ਚੀਜ਼ ਨਾ ਲੱਗੀ ਹੋਵੇ ਇਹਨਾਂ ਨੂੰ। ਤੇ ਜਿਹੜੇ ਹੋਟਲ ਦੇ ਵਿੱਚ ਕਚੌਰੀ ਜਾਂ ਸਮੋਸੇ ਕਦੋਂ, ਕਿਵੇਂ, ਕਿਹੜੇ ਤੇਲ 'ਚ ਬਣੇ ਨੇ, ਕਿਹਨੇ ਬਣਾਏ ਨੇ, ਕਿੰਨੀ ਕੁ ਸਫਾਈ ਵਰਤੀ ਏ, ਸਾਨੂੰ ਕੋਈ ਮਤਲਬ ਨਹੀਂ ਉਹਦੇ ਨਾਲ। ਕੜਾਹ, ਪੂੜੇ, ਮਿੱਠੇ ਗੁਲਗੁਲੇ ਛੱਡ ਕੇ ਅਸੀਂ ਪੇਸਟਰੀਜ਼, ਪੈਟੀਜ਼ ਤੇ ਪੀਜ਼ਿਆਂ ਤੇ ਗਿੱਝ ਗਏ ਹਾਂ। ਘਰ ਦੀਆਂ ਹੱਥ ਨਾਲ ਵੱਟੀਆਂ ਜਾਂ ਜੰਦਰੀ ਵਾਲੀਆਂ ਸੇਵੀਆਂ ਛੱਡ ਕੇ ਪਿਓਰ ਮੈਦੇ ਦੀਆਂ ਅਸੀਂ ਬਾਜ਼ਾਰ ਦੀਆਂ ਬੰਦ ਲਿਫਾਫੇ ਵਾਲੀਆਂ ਫੈਣੀਆਂ ਤੇ ਗਿੱਝ ਗਏ ਹਾਂ। ਮਿੱਟੀ, ਕੈਂਹ ਤੇ ਪਿੱਤਲ ਦੇ ਭਾਂਡੇ ਛੱਡ ਕੇ ਅਸੀਂ ਪਲਾਸਟਿਕ ਤੇ ਕੈਮੀਕਲਾਂ ਨਾਲ ਬਣੇ ਨਾਨ ਸਟਿੱਕੀ ਪੈਨ ਵਰਤਨੇ ਆ। ਰਾਤ ਦਾ ਬਚਿਆ ਆਟਾ ਜੇ ਸਵੇਰੇ ਕਿਤੇ ਪਕਾਉਣਾ ਪੈ ਜਾਏ ਕਿ ਮੇਰੇ ਵਰਗਾ ਨਖਰਾ ਕਰਦਾ ਵੀ ਇਹ ਤਾਂ ਬਹਿਆ ਆਟਾ ਹੋ ਗਿਆ। ਬਾਜ਼ਾਰ ਦੇ ਵਿੱਚ ਬੰਦ ਲਿਫਾਫੇ 'ਚ ਬ੍ਰੈਡ ਪਏ ਨੂੰ ਕਿੰਨੇ ਦਿਨ ਹੋ ਗਏ ਨੇ ਤੇ ਕਿਹੜੇ ਆਟੇ ਤੋਂ ਜਾਂ ਮੈਦੇ ਤੋਂ ਬਣਿਆ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਲਿਸ਼ਕਦੀ ਚੀਜ਼ ਹੈ। ਉਹ ਮੈਨੂੰ ਬਾਸੀ ਤੇ ਖਮੀਰਾ ਨਹੀਂ ਲੱਗਦਾ। ਰਾਤ ਦੀ ਰੋਟੀ ਖਾਣ ਤੋਂ ਬਾਅਦ ਮੋਬਾਇਲ ਮਬੂਲ ਜੇ ਬੰਦ ਕਰਕੇ ਟੱਬਰ ਨਾਲ ਚਾਰ ਗੱਲਾਂ ਕਰਨ ਦੀ ਬਜਾਏ ਅਸੀਂ ਪ੍ਰਾਈਵੇਸੀ ਦੇ ਨਾਂ ਤੇ ਆਪੋ ਆਪਣੇ ਕਮਰਿਆਂ 'ਚ ਵੜ ਜਾਂਦੇ ਹਾਂ। ਪਿੰਡਾਂ ਦੇ ਵਿੱਚ ਬੇਸ਼ੱਕ ਹੁਣ ਵੀ ਖੁੱਲ੍ਹੀਆਂ ਥਾਵਾਂ ਨੇ ਜਿੱਥੇ ਵਿਆਹਾਂ ਦੇ ਟੈਂਟ ਲਾਏ ਜਾ ਸਕਦੇ ਨੇ, ਪਰ ਫਿਰ ਵੀ ਅਸੀਂ ਆਪਣੇ ਆਂਢੀ ਗੁਆਂਢੀ ਰਿਸ਼ਤੇਦਾਰ ਦੀ ਰੀਸ ਕਰਕੇ ਜੇਬਾਂ ਹੌਲੀਆਂ ਕਰਦੇ ਹਾਂ ਤੇ ਰੀਸਾਂ ਕਰਕੇ ਮਹਿੰਗੇ ਪੈਲਸਾਂ 'ਚ ਵਿਆਹ ਕਰਦੇ ਹਾਂ। ਨੱਕ ਰਹਿਣੀ ਚਾਹੀਦੀ ਏ। ਸਵੇਰੇ ਸੈਰ ਤੇ ਜਾਂਦੇ ਹੋਏ ਕਿੱਕਰ, ਨਿੰਮ, ਟਾਹਲੀ ਜਾਂ ਸਫੈਦੇ ਦੀ ਦਾਤਣ ਕਰਨੀ ਭੁੱਲ ਗਏ ਹਾਂ। ਬੇਸ਼ੱਕ ਇਹ ਰੋਜ਼ ਕਰਨੀ ਹੁਣ ਔਖੀ ਹੈ, ਹਫ਼ਤੇ ਬਾਅਦ ਤੇ ਕਰ ਸਕਨੇ ਹਾਂ, ਲੇਕਿਨ ਘਰ ਦੇ ਵਿੱਚ ਪਈਆਂ ਰੰਗ ਬਰੰਗੀਆਂ ਪੇਸਟਾਂ ਤੇ ਬੁਰਸ਼ਾਂ ਨੇ ਦੰਦਾਂ ਦਾ ਹਾਲ ਬਹੁਤ ਮਾੜਾ ਕਰ ਦਿੱਤਾ। ਖੇਤ ਜਾਣਾ ਹੋਏ, ਨੇੜੇ ਦੇ ਬਾਜ਼ਾਰ ਜਾਣਾ ਹੋਏ ਜਾਂ ਵੈਸੇ ਕਿਤੇ ਨਾਲ ਕੰਮ ਜਾਣਾ ਹੋਏ, ਕੋਈ ਕਿੱਲੋ ਅੱਧਾ ਕਿਲੋਮੀਟਰ ਸਾਡੇ ਤੋਂ ਤੁਰਿਆ ਨਹੀਂ ਜਾਂਦਾ। ਉਦੋਂ ਅਸੀਂ ਵਰਜਿਸ਼ ਕਰਨ ਨੂੰ ਤਰਜੀਹ ਨਹੀਂ ਦਿੰਦੇ। ਜਦੋਂ ਜਿੰਮ ਜਾਣਾ, ਉੱਥੇ ਫਿਰ ਬੁਲਟ, ਸਕੂਟੀ ਜਾਂ ਕਾਰ ਤੇ ਜਾ ਕੇ ਅੰਦਰ ਜਾ ਕੇ ਸਾਈਕਲ ਚਲਾਉਂਦੇ ਹਾਂ। ਫਿਰ ਅਸੀਂ ਕਿਸਾਨ ਦੇ ਖੇਤਾਂ 'ਚੋਂ ਉੱਗੇ ਕਮਾਦ 'ਚੋਂ ਸਿੱਧੇ ਤਰੀਕੇ ਨਾਲ ਬਣੀ ਸ਼ੱਕਰ ਗੁੜ ਛੱਡ ਕੇ ਸਲਫਰ ਨਾਲ ਧੋ ਧੋ ਕੇ ਚਿੱਟੀ ਕੱਢੀ ਖੰਡ ਚੀਨੀ ਅਸੀਂ ਰੱਜ ਕੇ ਵਰਤਣ ਲੱਗ ਗਏ। ਕੈਸਾ ਵੇਲਾ ਆ ਗਿਆ ਇਹ।